ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਹਰਪਾਲ ਸਿੰਘ ਦੇ ਆਪਾਂ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਅੰਕਲ ਦਾ ਜਿਹੜਾ ਘਰ ਹੈ, ਪਿੰਡ ਦੇ ਵਿਚਾਲੇ ਜੇ ਘਰ ਹੈ, ਤੇ ਪੂਰੀ ਜਿਹੜੀ ਗੱਲਬਾਤ ਅੰਕਲ ਦੇ ਨਾਲ ਕਰਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਇੱਕ ਆਪਣੀ ਤਾਜ਼ੀ ਸੂਈ ਮੱਝ ਦੀ ਵੀਡੀਓ ਆ ਰਹੀ ਆ ਤੇ ਦੋ ਤਿੰਨ ਕੱਟੀਆਂ ਝੋਟੀਆਂ ਦੀ ਵੀਡੀਓ ਆ ਰਹੀ ਹੈ। ਸੋ ਘਰੇਲੂ ਵੀਡੀਓ ਆਪਾਂ ਬਣਾ ਰਹੇ ਹਾਂ। ਸਿੰਗਾਂ ਦੀ ਬਣਤਰ ਬਹੁਤ ਸੋਹਣੀ, ਫੇਸ ਕੁਆਲਿਟੀ ਬਹੁਤ ਚੰਗੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੇ ਕਿੰਨਾ ਕੁ ਦੁੱਧ ਸੀ, ਇਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਤੇ ਠੰਡੀ ਸੀਲ ਮਿੱਤਰੋ ਫੁੱਲ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬਹੁਤ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਾ ਰਹੀ ਹੈ, ਤੇ ਨਹੀਂ ਤਾਂ ਪਸ਼ੂ ਨੇੜੇ ਨਹੀਂ ਲੱਗਣ ਦਿੰਦਾ ਹੁੰਦਾ ਕੋਈ ਕੋਈ ਪਸ਼ੂ। ਸੋ ਗਲੋਟਿਆਂ ਵਾਲੇ ਥਣ ਹੈ, ਚੰਗੇ ਹੈ, ਫੇਸ ਕੁਆਲਿਟੀ ਚੰਗੀ ਹੈ ਤੇ ਸਰੀਰ ਦੀ ਬਣਤਰ ਵੀ ਚੰਗੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਕਰਾਂਗੇ ਬਾਈ ਦੇ ਨਾਲ ਗੱਲਬਾਤ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਤੋਰ ਮਿੱਤਰੋ ਦੇਖ ਸਕਦੇ ਹੋ, ਬਹੁਤ ਵਧੀਆ ਹਵਾਨਾ ਤੁਰਦੀ ਦਾ ਬਹੁਤ ਸੋਹਣਾ ਦਿਖਾਈ ਦਿੰਦਾ। ਸੂਣ ਦੇ ਦੋ ਚਾਰ ਦਿਨ ਬਾਕੀ ਆ, ਪਹਿਲਾਂ ਮਗਰੋਂ ਪਸ਼ੂ ਮਿੱਤਰੋ ਕਦੋਂ ਵੀ ਸੂ ਸਕਦਾ। ਤੇ ਹਜੇ ਪੁੜੇ ਥੋੜ੍ਹੇ ਜਿਹੇ ਢਿੱਲੇ ਕਰੇ ਨੇ। ਅਗਾੜੀ ਪਛਾੜੀ ਚੰਗੀ ਆ, ਬੈਕ ਸਾਈਡ ਵੀ ਹਵਾਨਾ ਬਹੁਤ ਸੋਹਣਾ ਦਿਖਾਈ ਦਿੰਦਾ ਤੇ ਅੱਗੇ ਨੂੰ ਵੀ ਮਿੱਤਰੋ ਚੰਗਾ ਹਵਾਨਾ ਦਿਖਾਈ ਦਿੰਦਾ। ਸੋ ਫੇਰ ਆਪਾਂ ਕੈਮਰਾ ਨੇੜੇ ਕਰਕੇ ਤੁਹਾਨੂੰ ਦਿਖਾਉਣਾ, ਬਹੁਤ ਹੀ ਚੰਗਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਠੀਕ ਠਾਕ ਜੀ, ਬਹੁਤ ਵਧੀਆ।
ਕੀ ਹਾਲ ਚਾਲ ਆ? ਤੇ ਆਪਣਾ ਨਾਮ, ਤੁਹਾਡਾ ਨਾਮ ਕੀ ਆ ਸਿੰਘ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਸੁਖਪ੍ਰੀਤ, ਹਨਾ?
ਹਾਂਜੀ।
ਤੇ ਅੱਜ ਇਹ ਜਿਹੜੀ ਆਪਾਂ ਮੱਝ ਦਿਖਾਈ ਹੈ, ਹਨਾ, ਤੇ ਇਹਦੀ ਡਿਟੇਲ ਦਿਓ ਜੀ। ਇਹ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਸੂਆ ਕਿਹੜਾ ਪਹਿਲਾਂ ਤਾਂ?
ਵੀ ਤਾਂ ਸੂਆ ਤੀਜਾ ਜੀ ਡਾਕਟਰ।
ਤੀਜਾ ਸੂਆ ਸੂੰਦੀ ਆ।
ਸੂੰਦੀ ਹੈ ਜੀ।
ਤੇ ਘਰ ਦੀ ਆ ਕਿ ਕਿਵੇਂ ਆ?
ਘਰ ਦੀ ਮੱਝ ਆ ਜੀ ਆਪਣੀ,
ਠੀਕ ਆ, ਆਪਾਂ ਮਿੱਤਰੋ ਫੇਰ ਕਹਿੰਦੇ ਵੀ ਘਰੇਲੂ ਆਪਾਂ ਵੀਡੀਓ ਬਣਾ ਰਹੇ ਹਾਂ।
ਘਰੇਲੂ ਮੱਝ ਆ ਬਸ।
ਠੀਕ ਹੈ, ਦੁੱਧ ਕਿੰਨਾ ਕੱਢਿਆ?
ਬਾਰਾਂ ਕੁ ਲੀਟਰ ਦੁੱਧ ਦਿੱਤਾ ਜੀ।
ਬਾਰਾਂ ਕੁ ਲੀਟਰ।
ਹਾਂਜੀ
ਠੀਕ ਹੈ, ਗਿਆਰਾਂ ਬਾਰਾਂ।
ਹਾਂਜੀ।
ਓਕੇ। ਤੇ ਠੰਡੀ ਸੀਲ?
ਠੰਡੀ ਦੀ ਬਹੁਤ ਵਧੀਆ ਡਾਕਟਰ ਸਾਹਿਬ ਦੇਖੋ।
ਕੋਈ ਹੱਥ ਉੱਥ ਦਾ ਪਸ਼ੂ?
ਨਾ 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 ਡਾਕਟਰ ਸਾਹਿਬ ਦੇਖੋ ਲੈ, ਲਓ ਜੀ, ਆਹ ਦੇਖੋ ਲੈ।
ਠੀਕ ਹੈ, ਠੀਕ ਹੈ। ਤੇ ਇਹਦਾ ਫਿਰ ਆਪਾਂ ਮੁੱਲ ਕੀ ਕਰਤਾ ਜੀ?
ਇੱਕ ਦਸ ਕਰਤਾ ਡਾਕਟਰ ਸਾਹਿਬ, ਕਰ ਦਿਆਂਗੇ ਤੁਹਾਡਾ ਵਧੀਆ।
ਇੱਕ ਦਾ ਮਾਣ ਤਾਣ ਕਰਾਂਗੇ। ਤੇ ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਚੁਰੰਜਾ ਜੀ, ਚੌਵੀ ਸਤਵੰਜਾ, ਚੌਵੀ ਸਤਵੰਜਾ ਜੀ, ਇੱਕ ਸਤਵੰਜਾ।
ਨੜਿਨਵੇਂ ਇੱਕ ਚੁਰੰਜਾ ਚੌਵੀ ਇੱਕ ਸਤਵੰਜਾ, ਨੜਿਨਵੇਂ ਇੱਕ ਚੁਰੰਜਾ ਚੌਵੀ ਇੱਕ ਸਤਵੰਜਾ।
ਹਾਂਜੀ ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਚੰਗੀ ਮਿੱਤਰੋ ਸਮੀ ਵੀ ਆ, ਫੇਸ ਕੁਆਲਿਟੀ ਫੇਰ ਕਹਿੰਦੇ ਵੀ ਸੋਹਣੀ ਆ, ਤੀਜੇ ਸੂਏ ਸੂਣੀ ਆ। ਦਿਨ ਕਿੰਨੇ ਕੁ ਲੈ ਜੂ?
ਦਿਨ ਦੀ ਵਿੱਚ ਚਾਰ ਕੁੱਤੇ ਲਈ ਜਾਂਦੇ, ਤਿੰਨ ਕੁ ਦਿਨ ਜੀ।
ਦਸ ਮਹੀਨੇ ਚਾਰ ਦਿਨ ਹੋ ਗਏ।
ਹਾਂਜੀ।
ਤੇ ਦਸ ਮਹੀਨੇ ਬਾਈ ਕਹਿੰਦਾ ਵੀ ਚਾਰ ਦਿਨ ਹੋ ਗਏ, ਦੋ ਚਾਰ ਦਿਨ ਹੋਰ ਲੈਂਦੀ ਹੈ। ਸੋ ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ, ਇਹ ਆਪਾਂ ਰੱਬ ਦੇ ਰੰਗ ਹੈ। ਸੋ ਠੰਡੀ ਸੀਲ ਮਿੱਤਰੋ ਫੁੱਲ ਹੈ, ਦੁੱਧ ਗਿਆਰਾਂ ਬਾਰਾਂ ਲੀਟਰ ਬਾਈ ਕਹਿੰਦਾ ਕੱਢਿਆ ਵਾ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਵੀਡੀਓ ਨੂੰ ਮਿੱਤਰੋ ਕਰ ਦਿਆ ਕਰੋ ਸ਼ੇਅਰ, ਤਾਂ ਜੋ ਹੋਰ ਵੀ ਤੁਹਾਡਾ ਭਰਾ, ਕੋਈ ਦੋਸਤ ਮਿੱਤਰ ਕੋਈ ਚੰਗਾ ਪਸ਼ੂ ਲੈਣਾ ਚਾਹੁੰਦਾ ਹੋਵੇ ਤਾਂ ਆਪਣੇ ਨਾਲ ਜੁੜ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ।